ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਆਜੋ ਫਿਰ ਮਿੱਤਰੋ ਕਰਾਉਂਦੇ ਆ ਨਵਾਂ ਸ਼ੌਂਕ। ਪਹੁੰਚ ਚੁੱਕੇ ਆ ਸ਼ਹਿਰ ਪਠਾਨਕੋਟ ਤੇ ਛੱਤ ਆਪਣੇ ਗੁੱਲੂ ਵੀਰ ਹੁਣਾਂ ਦੀ। ਘਰ ਦੀਆਂ ਬਾਜ਼ੀਆਂ ਉੱਡਦੀਆਂ ਨੇ ਇਸ ਛੱਤ ਤੋਂ, ਤੇ ਇਸ ਸਾਲ ਬਾਈ ਹੁਣਾਂ ਨੇ ਬਾਹਰ ਵੀ ਛੱਡੇ ਸੀ ਤੇ ਵਧੀਆ ਰਿਜ਼ਲਟ ਆਉਂਦਾ, ਵਧੀਆ ਬਾਜ਼ੀਆਂ ਜਿੱਤਦੇ ਵੀ ਨੇ ਤੇ ਕਾਫੀ ਨੰਬਰ ਵੀ ਲੱਗਦੇ ਨੇ। ਠੀਕ ਹੈ ਜੀ। ਤੇ ਕਬੂਤਰ ਬਹੁਤ ਬਹੁਤ ਸੋਹਣੇ ਵੀਰ ਹੁਣਾਂ ਦੇ ਕੋਲ। ਅੱਜ ਆਪਾਂ ਪਠਾਨਕੋਟ ਸ਼ਹਿਰ ਦੇ ਵਿੱਚ ਕਾਫੀ ਸ਼ੌਂਕ ਕੀਤਾ, ਕਾਫੀ ਭਰਾਵਾਂ ਦੇ ਕਬੂਤਰਾਂ ਦਾ, ਦੇਸੀ ਕਬੂਤਰ ਵੀ ਬਹੁਤ ਸਾਰੇ ਭਰਾਵਾਂ ਨੇ ਰੱਖੇ ਹੋਏ ਸੀ। ਤੇ ਇਸ ਛੱਤ ਤੋਂ ਵੀ ਜਿਹੜੇ ਆ ਸ਼ਾਮ ਸ਼ਾਮ ਨੂੰ ਬਾਈ ਕਬੂਤਰ ਬੈਠੇ ਨੇ, ਵਧੀਆ ਰਿਜ਼ਲਟ ਆਇਆ ਆ। ਗੁੱਲੂ ਵੀਰ ਪਠਾਨਕੋਟ ਵਾਲੇ ਦੀ ਇਹ ਛੱਤ ਆ, ਅਰੁਣ ਗੁੱਲੂ।
ਅਰੁਣ ਅਰੁਣ
ਦੋ ਭਰਾ ਨੇ, ਦੋਨੇ ਵੀਰ ਸ਼ੌਂਕ ਕਰਦੇ ਨੇ, ਨਜ਼ਾਰਾ ਪੂਰਾ ਸ਼ੌਂਕ ਵਧੀਆ ਆ। ਤੇ ਪਹਿਲਾਂ ਇਸ ਸ਼ਹਿਰ ਦੇ ਵਿੱਚ ਜ਼ਿਆਦਾਤਰ ਦੇਸੀ ਕਬੂਤਰ ਉੱਡਦੇ ਹੁੰਦੇ ਸੀ ਬਾਈ, ਹੁਣ ਜਿਹੜੇ ਹੈਗੇ ਆ ਮਲਵਈ ਹੋ ਗਏ ਇਕੱਲੇ ਇਕੱਲੇ ਬੰਦੇ ਕੋਲ, ਤੇ ਵਧੀਆ ਰਿਜ਼ਲਟ ਆ ਰਿਹਾ ਆ। ਦੇਖੋ ਲਾਲ, ਰੱਤੇ, ਨੀਲੇ, ਮਖਿਆਲੇ, ਬਹੁਤ ਬਹੁਤ ਸੋਹਣੇ ਕਬੂਤਰ ਨੇ ਵੀਰ ਹੁਣਾਂ ਦੇ ਕੋਲ। ਇੱਕ ਚੀਜ਼ ਤੁਹਾਨੂੰ ਦੱਸ ਦਈਏ, ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਭਰਾਵੋ, ਸੇਲ ਨਹੀਂ ਹੈਗੇ। ਆਪਾਂ ਆਏ ਸੀ ਤੇ ਮੈਂ ਕਿਹਾ ਭਰਾਵਾਂ ਨੂੰ ਕਰਾ ਦਿੰਨੇ ਆ ਸ਼ੌਂਕ, ਕਬੂਤਰ ਚੰਗੇ ਸੀ ਵੀਰ ਦੇ, ਵਧੀਆ ਲੱਗਾ ਤੇ ਮੈਂ ਕਿਹਾ ਆਪਾਂ ਕਰਾਉਨੇ ਸ਼ੌਂਕ। ਇਹਨਾਂ ਚੋਂ ਫੜੀਆਂ ਗੁੱਲੂ ਕਿਹੜੀਆਂ ਬਾਜੀਆਂ ਉੱਡੀਆਂ?
ਕੀ ਬੋਲਦੇ?
ਹਾਂ ਲਓ ਬਾਈ, ਪੀਲੀਆਂ ਦੀ ਨੀਲੀ ਮਾਦੀ ਆ। ਆਹ ਦੇਖੋ ਚੰਗੀ ਤਰ੍ਹਾਂ ਦਿਖਾਣੀਆਂ, ਅੱਖਾਂ ਉੱਖਾਂ ਫੜ ਕੇ ਐ ਨਹੀਂ ਛੱਡਣਾ, ਠੀਕ ਆ।
ਇਹਦੀ ਭੈਣ, ਇਹ ਵੀ ਇਹਦੀ ਭੈਣ ਹੀ ਜੀ।
ਅੱਛਾ ਆ ਵੀ ਇਹਦੀ ਭੈਣ ਹੀ ਆ, ਹੈਂ। ਇਹ ਕਾਲੀ ਚੀਨੀ ਆ ਬਈ, ਵਿੱਚ ਲਾਲ ਚੀਨਾ ਪਾਰਾ, ਤੇ ਇਹ ਵੀ ਜਿਹੜੀ ਬਾਜੀ ਉੱਡੀ ਹੋਈ ਆ। ਚੰਗੀ ਤਰ੍ਹਾਂ ਜਰਾ ਅੱਖ ਉੱਖ ਦੇਖਣੀ ਆ, ਛੱਡੋ ਨਾ ਇੰਨੀ ਛੇਤੀ ਕਬੂਤਰ, ਠੀਕ ਆ। ਆਹ ਦੇਖੋ ਖੱਟੀਆਂ ਦੀ ਕਾਲੀ ਚੀਨੀ ਆ ਇਹ ਵੀ। ਤੇ ਆਹ ਇਹਦੇ ਦੇਖੋ ਪਰ ਕੁਝ ਝਾੜੇ ਦੇ ਵਿੱਚ ਆ ਬਈ, ਆ ਰਹੀਆਂ ਕਲੀਆਂ ਨਵੀਆਂ, ਬਹੁਤ ਵਧੀਆ। ਆਹ ਲਓ ਬਈ ਇੱਕ ਆਹ ਕਾਲੀ ਚੀਨੀ ਹੋਰ ਫੜੀ ਬਾਈ ਉਹਨਾਂ ਨੇ ਚਿੱਟੀਆਂ ਦੀ। ਅੱਛਾ ਇਹ ਵੀ ਉੱਡੀ ਆ ਬਾਜੀ।
ਹਾਂਜੀ।
ਤੇ ਆਹ ਇਹਦੇ ਪਰ ਦਿਖਾਓ, ਤੇ ਆਹ ਨੇ ਬਈ ਇਹਦੇ ਪਰ।
ਹਾਂ,
ਇਹ ਜਿਹੜੀਆਂ ਤੁਹਾਡੀਆਂ ਭੂਰੀਆਂ ਜੀਆਂ ਚੰਗੀਆਂ ਉੱਡਦੀਆਂ ਵਧੀਆ।
ਹਾਂਜੀ ਹਾਂਜੀ, ਘਰ ਦੀਆਂ ਸਾਰੀਆਂ, ਘਰ ਦੀਆਂ।
ਅੱਛਾ ਸਾਰੀਆਂ ਘਰ ਦੀਆਂ ਨੇ। ਅੱਖ ਦੇਖੋ ਬਾਈ ਇਹਦੀ ਕਬੂਤਰੀ ਦੀ।
ਹਾਂਜੀ, ਇਹ ਸਾਰੀ ਪੀਲੀਆਂ ਦੀਆਂ, ਕੋਈ ਚਿੱਟੀਆਂ ਕੱਢਦੀਆਂ।
ਅੱਛਾ ਵਿੱਚੋਂ ਉਹੀ ਆ, ਹੈਂ, ਸਾਰੀ ਉਹੀ ਬਰੀਡ ਹੈ।
ਹਾਂਜੀ ਹਾਂਜੀ, ਕੁਛ ਹਰੀਆਂ ਅੱਖਾਂ ਨੇ।
ਝਾੜੇ ਦੇ ਵਿੱਚ ਨੇ ਜ਼ਿਆਦਾ ਕਬੂਤਰ।
ਕਿਆ ਕਬੂਤਰੀ ਉੱਡੀ ਜੀ।
ਇਹ ਵੀ ਬਾਜੀ ਉੱਡੀ ਹੈ।
ਹਾਂਜੀ।
ਇਹ ਦੇਖੋ ਬਾਈ ਪੀਲੀਆਂ ਦੀਆਂ ਖੱਟੀਆਂ ਗਾੜੀਆਂ, ਜਿਵੇਂ ਗੋਲਿਆਂ ਦੀਆਂ ਅੱਖਾਂ ਹੁੰਦੀਆਂ ਐਵੇਂ ਆ। ਇਹ ਹੈ ਬਾਈ ਹੁਣਾਂ ਦਾ ਬਾਈ ਜੀ ਇੱਕ ਖੁੱਡਾ, ਠੀਕ ਆ ਜੀ। ਦੂਸਰੇ ਖੁੱਡੇ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਕਬੂਤਰ ਬੜੇ ਬੜੇ ਸੋਹਣੇ ਆ, ਇੱਕ ਵਾਰ ਚੰਗੀ ਤਰ੍ਹਾਂ ਦੇ ਨਾਲ ਤੁਹਾਨੂੰ ਨਿਗਾਹ ਮਰਾ ਦਿੰਨੇ ਆ ਨਾ ਕਬੂਤਰਾਂ ਤੇ। ਐ ਦੇਖੋ
ਕਾਲੀਆਂ।
ਇੱਕ ਆਹ ਨੀਲੀ ਮਾਦੀ ਦੇਖੋ ਕਿੰਨੀ ਚੰਗੀ ਆ। ਇਹ ਪੀਲੀਆਂ ਦੀ ਆ ਹਨਾ?
ਇਹ ਬੱਚਾ ਹੁਣ ਨਿਕਲਿਆ, ਉੱਡਾ ਆਇਆ, ਹੁਣ ਰੋਕਿਆ ਇਹਨੂੰ ਡੱਕ ਕੇ।
ਅੱਛਾ, ਇਹ ਉਡਾ ਕੇ ਰੋਕ ਲਿਆ ਆਪਾਂ ਪੀਲੀਆਂ ਦਾ ਬੱਚਾ। ਸਹੀ ਆ।
ਪਹੁੰਚੇ ਵੀ
ਆ ਜਾਓ ਬਈ ਮਿੱਤਰੋ, ਦੂਸਰੇ ਖੁੱਡੇ ਦਾ ਵੀ ਤੁਹਾਨੂੰ ਕਰਾਉਂਦੇ ਸ਼ੌਂਕ।
ਦੋ ਕੀ ਜੋੜੇ ਇੱਥੇ।
ਇਹ ਚ ਦੋ ਹੀ ਜੋੜੇ ਆ ਹੈਂ।
ਉਹ ਆਂਡੇ ਬੈਠੇ ਉੱਪਰ ਚਾੜੇ ਨੇ।
ਠੀਕ ਆ, ਠੀਕ ਆ।
ਇਹ ਵੱਡਾ ਕਬੂਤਰ ਪੇੜ ਬੱਚੇ ਉਡਾਉਂਦਾ ਲਾਲ।
ਇਹ ਜਿਹੜਾ ਆੜਾ ਉੱਪਰ ਫਿਰਦਾ, ਇਹਦੇ ਬੱਚੇ ਉੱਡਦੇ ਹੈਂ ਜ਼ਿਆਦਾ। ਸਹੀ ਹੋ ਗਿਆ, ਬਹੁਤ ਵਧੀਆ ਬਾਈ। ਐਗ ਬਾਲ ਜਿਹੜੇ ਰੱਖੇ ਹੋਏ ਆ ਵਿੱਚ ਬਾਈ ਉਹਨਾਂ ਨੇ, ਤੇ ਇਹਦੇ ਵਿੱਚ ਜਿਹੜੇ ਹੈਗੇ ਆ ਬੱਚੇ ਕਢਾਏ ਜਾ ਰਹੇ ਨੇ। ਆ ਨਵਾਂ ਜੋੜਾ ਛੱਡਿਆ ਇੱਕ।
ਹਾਂਜੀ, ਇਹ ਪੁਰਾਣਾ ਜੋੜਾ ਫਿਰ ਲਾਇਆ ਇਹਨੂੰ।
ਅੱਛਾ, ਫੇਰ ਦੁਬਾਰਾ ਲਾਇਆ।
ਕਬੂਤਰ ਫੜਿਆ ਸੀ ਆ ਬਾਈ ਜੁੱਡੇ ਦਾ, ਤਿੰਨ ਸਾਲ ਹੁਣ ਨਹੀਂ ਡਾਂਦੇ ਇਹਨੂੰ।
ਅੱਛਾ,
ਇਹ ਮਾਦੀ ਸਾਨੂੰ ਆਈ ਸੀ ਉਧਰੋਂ, ਇਹ ਕਿੱਥੇ, ਕਿਹੜਾ ਪਿੰਡ ਆ? ਜਗਰਾਉਂ ਪਿੰਡੋਂ।
ਜਗਰਾਵਾਂ ਤੋਂ ਮਾਦੀ ਆਈ ਹੋਈ ਆ ਖੱਟੀਆਂ ਦੀ।
ਇਹ ਪੁਰਾਣੀ ਕਬੂਤਰੀ ਉੱਡਦੀ, ਬੱਚੇ ਉਡਾਉਂਦੀ ਹੈ।
ਠੀਕ ਆ, ਤੇ ਆਹ ਨਾਰਾ ਖੱਟੀਆਂ ਦਾ ਹੈ, ਸੇਮ ਸੇਮ ਹੀ ਜੋੜਾ ਬਣਾਏ ਆ।
ਹਾਂਜੀ, ਇਹ ਫੜਿਆ ਸੀ ਕਬੂਤਰ ਆਪ, ਤਿੰਨ ਸਾਲ ਬਾਈ ਚ ਬੜਾ ਉੱਡਿਆ।
ਤਿੰਨ ਸਾਲ ਬਾਜੀ ਉੱਡਿਆ ਬਾਈ ਇਹ ਵੀ। ਆਹ ਦੇਖੋ,
ਇੱਕ ਇਹ ਕਬੂਤਰ ਮੇਨ ਜਿਹੜੇ ਬੱਚੇ ਉੱਡਦੇ।
ਆਹ ਇਹਨਾਂ ਦਾ ਵੱਡਾ ਰੱਤਾ ਜਿਹਦੇ ਉੱਧਰ ਤੁਹਾਨੂੰ ਪੱਠੇ ਪੱਠੀਆਂ ਦਿਖਾਏ ਨਾ ਕਾਫੀ ਸਾਰੇ, ਇਹਦੇ ਹੀ ਆ।
ਹਾਂਜੀ,
ਆਹ ਦੇਖੋ ਬਾਈ, ਇਹਦੇ ਆ ਉਹ ਸਾਰੇ ਪੱਠੇ ਪੱਠੀਆਂ ਜਿਹਦੇ ਚੰਗੇ ਉੱਡਦੇ ਆ ਪੂਰੇ।
ਇਹ ਮਾਦੀ ਹੈ।
ਹੈ ਹੈ ਮਾਦੀ ਬਾਈ। ਇਹਦੀਆਂ ਅੱਖਾਂ ਕਿੱਦਾਂ ਦੀਆਂ ਹਨਾ?
ਇਹ ਸੇਠੀ ਦੇ ਘਰੋਂ ਆਈ ਬੱਚਿਆਂ ਦੀ, ਕਿ ਇਹਨੂੰ ਦੇ ਚੇਲਿਆਂ ਦੀ ਫੜੀ ਦੀ।
ਅੱਛਾ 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 ਅੱਛਾ, ਠੀਕ ਆ, ਠੀਕ ਆ, ਸਹੀ ਆ,
ਇਹ ਪੁਰਾਣਾ ਕਬੂਤਰ ਬੱਚੇ ਬੰਦੇ
ਠੀਕ ਆ।
ਲੜੇ ਨਾ।
ਐ ਲਓ ਬਾਈ, ਇੱਧਰ ਸਾਰੇ ਨਾਰੀ ਆ।
ਇਹ ਕਬੂਤਰ ਹੀ ਬੱਚਾ ਨਾ, ਇਹ ਪੁਰਾਣਾ ਕਬੂਤਰ ਬੱਚੇ ਉਡਾਉਂਦੇ।
ਹਾਂ ਬਾਈ, ਸਾਰੇ ਨਾਰਾ। ਅੱਛਾ, ਜਿੱਦਾਂ ਦੇਸੀ ਹੁੰਦਾ ਇਦਾਂ ਆ ਹਨਾ।
ਹਾਂਜੀ ਹਾਂਜੀ।
ਕਾਲਸਰਾ ਬਾਈ, ਨੀਲੀ ਨੋਕ ਦਾ ਕਬੂਤਰ ਆ। ਪਰ ਵੀ ਨਾਲ ਦਿਖਾਣੇ ਆ, ਠੀਕ ਆ, ਵਧੀਆ ਤਰੀਕੇ ਨਾਲ ਜਰਾ।
ਇਹ ਇਹ ਪੁਰਾਣਾ ਕਬੂਤਰ ਇੱਕ ਬੱਚੇ ਉਡਾਉਂਦੇ।
ਅੱਛਾ, ਉਮਰ ਇਹਦੀ ਕਾਫੀ ਹੋ ਗਈ ਲੱਗਦੀ ਹੈ, ਬੜੇ ਬੜੇ ਮੋਟੇ ਹੈਂ।
ਨਹੀਂ, ਲੜੇ ਦੇ ਕੱਲ੍ਹ ਦੇ ਲੜੇ ਦੇ ਬੜੇ।
ਅੱਛਾ, ਲੜੇ ਦੇ ਆ। ਨੱਕ ਉਦਾਂ ਬੜਾ ਮੋਟਾ ਨਾ ਇਹਦਾ।
ਇਹ ਬੱਚੇ ਬੜੇ ਉਡਾਉਂਦੇ।
ਆ ਦੇਖੋ ਪਰ ਦੇਖੋ ਬਾਈ ਕਬੂਤਰ ਦੇ, ਖੋਲ੍ਹਣੀ ਬਈ ਪਰ ਕਿਹੜੇ ਕਿਹੜੇ ਚੌੜੇ ਆ ਪਰ ਦੇਖੋ, ਖੁੱਲਦੇ ਪੂਰਾ ਖੋਲਣ ਤੇ ਵੀ ਪਰਾਂ 'ਚ ਵਿੱਥ ਨਹੀਂ ਪੈਣ ਦੇਈਦੀ। ਐਦਾਂ ਦੇ ਪਰ ਹੋਣੇ ਚਾਹੀਦੇ ਉੱਡਣ ਵਾਲੇ ਕਬੂਤਰ ਦੇ।
ਇਹ ਪੁਰਾਣਾ ਕਬੂਤਰ ਹੀ ਬੱਚੇ ਉਡਾਉਂਦੇ।
ਆਹ ਲਓ ਬਾਈ, ਕਾਲੀਆਂ ਦਾ ਇਹ ਵੀ। ਤੇਰੇ ਕਬੂਤਰਾਂ ਦੇ ਪਰ ਬਹੁਤ ਚੌੜੇ ਆ ਬਾਈ, ਬਹੁਤ ਵਧੀਆ ਹੈ। ਬਰੀਡਰ ਕਬੂਤਰਾਂ ਦੇ ਪਰ ਹੋਣੇ ਇਦਾਂ ਚੌੜੇ ਚਾਹੀਦੇ ਆ। ਸਹੀ ਆ,
ਇਹ ਵੀ ਕਬੂਤਰ ਆਇਆ ਕਿਤੋਂ, ਗਿਫਟ ਆਇਆ ਇਹ ਪਿਛਲੇ ਸਾਲ।
ਠੀਕ ਆ ਜੀ।
ਇਹ ਬੱਚੇ ਨਹੀਂ ਇਹਦੇ।
ਅੱਛਾ, ਇਹ ਨਵਾਂ ਕਬੂਤਰ ਆਇਆ ਹੈ।
ਹਾਂਜੀ,
ਸਹੀ ਆ।
ਇਹ ਵੀ ਕਾਲੇ ਚ
ਆ ਲਓ ਬਈ ਲਾਲ ਚੀਨੇ, ਜ਼ਿਆਦਾ ਖੱਟੀਆਂ ਦੇ ਕਬੂਤਰ ਤੁਸੀਂ ਪਾਏ ਆ ਹੈਂ ਵਿੱਚ, ਸਾਰੇ ਘਰ ਦੇ ਹੀ ਆ ਹੈਂ।
ਘਰ ਦੇ ਸਾਰੇ। ਹਾਂਜੀ।
ਬਹੁਤ ਵਧੀਆ ਬਾਈ।
ਇਹ ਕਬੂਤਰ ਐਤਕੀ ਉੱਡਿਆ ਹਰ ਬਾਈ ਚ। ਇਹ ਵੀ ਉਹ ਲਾਲ ਕਬੂਤਰ ਦਾ ਹੀ ਬੱਚਾ।
ਇਹ ਬਾਜੀ ਛੋਟਿਆ। ਅੱਛਾ, ਇਹ ਵੀ ਲਾਲ ਦਾ ਹੀ ਆ, ਇਹ ਖੱਟੀਆਂ ਦਾ ਹੈ।
ਹਾਂਜੀ।
ਆ ਵੀ ਬਈ ਬਾਜੀ ਦੇ ਵਿੱਚ ਇਸ ਸਾਲ ਉੱਡਿਆ। ਫੇਰ ਦੱਸ ਦਈਏ ਘਰ ਦੀਆਂ ਬਾਜੀਆਂ ਜ਼ਿਆਦਾ ਉੱਡਦੀਆਂ ਨੇ ਇੱਥੋਂ, ਇਸ ਵਾਰ ਬਾਈ ਉਹਨਾਂ ਨੇ ਬਾਹਰ ਵਾਲੀਆਂ ਵੀ ਛੱਡੀਆਂ ਨੇ। ਤੇ ਹੌਲੀ ਹੌਲੀ ਜਿਹੜਾ ਤੁਹਾਨੂੰ ਪਤਾ ਤਜਰਬਾ ਬਣਦਾ ਤੇ ਫੇਰ ਜਿਹੜਾ ਹੈਗਾ ਆ ਬੰਦਾ ਜਿੱਤਦਾ ਆ, ਇੱਕਦਮ ਕੁਝ ਨਹੀਂ ਹੁੰਦਾ।
ਇਹ ਬੱਚੇ ਡਾਂਦਾ,
ਹਾਂ ਸਹੀ ਆ। ਇਹ ਵੱਡਾ ਨਾਰਾ ਬਾਈ, ਸਹੀ ਆ।
ਬੱਚੇ ਡਾਂਦੇ।
ਹੁਣ ਜੋੜੇ ਲਗਭਗ ਸਾਰੇ ਤੋੜੇ ਦੇ ਹੀ ਆ ਹੈਂ।
ਹਾਂਜੀ, ਥੋੜੇ ਦੇ ਆਪਾਂ ਲਾਣੇ, ਦੋ ਚਾਰ ਜੋੜੇ ਲਾਣੇ ਬਾਅਦ ਬੱਚੇ ਉਡਾਉਂਦੇ।
ਸਹੀ ਆ,
ਕਿ ਕਬੂਤਰ ਬੱਚੇ ਉਡਾਂਦਾ ਆਪ ਵੀ ਬਾਈ ਚ ਉੱਡੇ ਦਾ ਤਿੰਨ ਸਾਲ।
ਠੀਕ ਆ, ਠੀਕ ਆ ਜੀ,
ਇਹਦਾ ਹੀ ਬੱਚਾ ਇਹ।
ਓਕੇ। ਆ ਜਾਓ ਬਾਈ ਜੀ, ਇੱਕ ਵਾਰ ਤੁਹਾਨੂੰ ਦਿਖਾ ਦਈਏ ਇਹਨਾਂ ਦਾ ਚੰਗੀ ਤਰ੍ਹਾਂ ਦੇ ਨਾਲ, ਨੇੜੇ ਤੋਂ ਸ਼ੌਂਕ ਕਰਾ ਦਿੰਨੇ ਆ ਕਬੂਤਰਾਂ ਦਾ। ਇਹ ਹੈ ਬਾਈ ਹੁਣਾਂ ਦੇ ਵੱਡੇ ਕਬੂਤਰ, ਬਹੁਤ ਵਧੀਆ ਵਧੀਆ ਨਸਲ ਦੇ ਆ, ਲਾਲ ਚੀਨੇ ਆ ਔਰ ਸ਼ਾਮ ਸ਼ਾਮ ਤੱਕ ਉਡਾਰ ਆਉਂਦੀ ਆ ਬਈ ਇਹਨਾਂ ਕਬੂਤਰਾਂ ਦੀ। ਠੀਕ ਆ ਜੀ। ਤੇ ਇਹ ਉੱਪਰ ਵੀ ਬੈਠੇ ਨੇ, ਬੈਠਣ ਨੂੰ ਕਾਫੀ ਡੰਡੇ ਵੀਰ ਹੁਣਾਂ ਨੇ ਲਾਏ ਹੋਏ ਆ ਵੀ ਇੱਕ ਦੂਜੇ ਨਾਲ ਲੜਨ ਨਾ ਕਬੂਤਰ, ਕਿਉਂਕਿ ਹਮੇਸ਼ਾ ਉੱਚੀ ਥਾਂ ਬੈਠਣ ਨੂੰ ਕਰਦਾ। ਹਾਂ, ਇੱਕ ਕਾਲੀਆਂ ਦਾ ਨਰ ਵੀ ਵਿੱਚ ਬੈਠਾ ਬਈ ਰੱਤਾ।
ਇਹ ਵੀ ਉਹਦੇ ਲਾਲ ਦਾ ਜੀ, ਹਰੀਆਂ ਦਾ।
ਇਹ ਹਰੀਆਂ ਦਾ ਆ, ਇਹ ਹਰੀਆਂ ਅੱਖਾਂ ਦਾ ਬਈ ਆ ਜਿਹੜਾ ਹੈਗਾ ਰੱਤਾ।
ਹਾਂਜੀ, ਉਹਦਾ ਹੀ ਭਰਾ ਆ। ਇਹ ਬਿਆਰੀ ਪਾੜ ਗਏ ਇਹਨੂੰ ਐਤਕੀ। ਇਹ ਨਾਲ ਵਾਲਾ ਵੀ ਉਹਦਾ ਹੀ ਭਰਾ ਆ।
ਅੱਛਾ
ਇਹ ਕਿੱਧਰ ਬੈਠਾ ਹੋਣਾ ਹੈ ਪਿੱਛੇ। ਇਹ ਤਿੰਨੇ ਹੁੰਦੇ ਭੈਣ ਭਰਾ।
ਅੱਛਾ, ਆ ਵੀ ਆ ਜਿਹੜਾ ਵੀ ਉਹ ਪਿੱਛੇ ਇੱਕ ਉਹ ਚੱਪ ਕਰੈਸ਼ੂ ਬੈਠਾ
ਹਾਂਜੀ। ਉਹ ਘਰ ਦਾ ਵੀ ਉਹ ਐ ਭਰਾ, ਇਹ ਭਰਾ ਆ ਚੀਨੇ ਲਾਲ ਚੀਨੇ।
ਆ ਚੀਨੇ ਦਾ, ਉਹ ਜਿਹੜਾ ਭਰਾ ਕੱਢਤਾ ਚੱਪ ਕਰੈਸ਼ੂ ਹੈ।
ਹਾਂਜੀ।
ਇਹ ਐਰਕਾਂ ਡਾਏ ਆਏ ਹੈ, ਵਧੀਆ ਉੱਡੇ ਆ।
ਹਾਂਜੀ, ਇਹ ਉੱਡੇ ਐਤਕੀ, ਐਤਕੀ ਉਡਾਈ। ਹਾਂਜੀ।
ਆਹ ਲਓ ਵੀ ਮਿੱਤਰੋ, ਕਰੋ ਸ਼ੌਂਕ ਮੇਰੇ ਵੀਰ। ਇਹ ਅਰੁਣ ਗੁੱਲੂ ਵੀਰ ਪਠਾਨਕੋਟ, ਜਿਨ੍ਹਾਂ ਦੀ ਛੱਤ ਆ ਤੇ ਜਿੱਥੇ ਤੁਸੀਂ ਕਰ ਰਹੇ ਹੋ ਸ਼ੌਂਕ।
ਤੇ ਆਪੋ ਕਾਟੋ ਦੇਖ ਬੰਨੇ ਦੀ ਮੈਂ ਉਹ ਸਰੀ ਵਾਲਾ ਆ ਕੈਂਚੀ ਪਈ ਇੱਧਰ।
ਠੀਕ ਹੈ ਜੀ। ਆਪਣੀ ਕੋਸ਼ਿਸ਼ ਹੁੰਦੀ ਆ ਬਈ ਵਧੀਆ ਤਰੀਕੇ ਨਾਲ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਇਹ ਨੀਚੇ ਇੱਕ ਲਾਲ ਚੀਨਾ ਬੱਗਾ, ਦੋ ਆ ਬੈਠੇ ਨੇ ਬਾਈ। ਜ਼ਿਆਦਾ ਕਬੂਤਰ ਇਸ ਲਈ ਝਾੜੇ ਦੇ ਵਿੱਚ ਨੇ। ਆ ਆ ਗਿਆ ਕਰੈਸ਼ੂ ਥੱਲੇ ਬਾਈ। ਬਹੁਤ ਵਧੀਆ ਸ਼ੌਂਕ ਆ, ਇੱਕ ਬਾਬੇ ਦੀ ਕਿਰਪਾ ਨਾਲ ਜਿਹੜੀ ਆ ਪਰਮਿਸ਼ਨ ਮਿਲ ਗਈ ਆ ਬਾਜੀਆਂ ਦੀ, ਉਹ ਬੜੀ ਵਧੀਆ ਗੱਲ ਆ। ਤੇ ਹੁਣ ਜਿਹੜਾ ਸਾਰੇ ਭਰਾ ਜਿਹੜੇ ਹੈਗਾ ਆਰਾਮ ਦੇ ਨਾਲ ਕਬੂਤਰ ਜਿਹੜੇ ਉਹ ਉਡਾ ਸਕਦੇ ਆ।
ਇੱਧਰ ਦੇਸੀ
ਇੱਕ ਦੇਸੀਆਂ ਦਾ ਖੁੱਡਾ ਵੀ ਆ ਬਾਈ ਹੁਣਾਂ ਦਾ, ਉਹਦਾ ਵੀ ਸ਼ੌਂਕ ਕਰਾਵਾਂਗੇ। ਤੇ ਆਹ ਕਰ ਲਓ ਇੱਕ ਵਾਰ ਕਬੂਤਰੀਆਂ ਦਾ ਸ਼ੌਂਕ। ਇਹ ਸਾਰੀਆਂ ਜਿੰਨੀਆਂ ਵੀ ਆ ਵੱਡੀਆਂ ਕਬੂਤਰੀਆਂ।
ਇਹ ਉਹ ਕਰੈਸ਼ੂ ਦੀ ਭੈਣ ਹੈ, ਉਹ ਕਰੈਸ਼ੂਆਂ ਦੀ ਭੈਣ, ਉਹ ਵੀ ਭੈਣ ਹੈ ਇੱਕ, ਪੀਲੀਆਂ ਜਿਹੀਆਂ ਨਹੀਂ ਇੱਥੇ।
ਅੱਛਾ, ਉਹ ਕਾਲੀ ਚੀਨੀ ਆ ਜਿਹੜੀ, ਠੀਕ ਆ।
ਆ ਮਖਿਆਲੀਆਂ ਜੀਆਂ ਸਾਰੀਆਂ ਉਹਦੀਆਂ ਹੀ ਆ, ਇੱਕੋ ਨਸਲ ਹੀ ਆ ਸਾਰੀ,
ਸਾਰੀਆਂ ਹਾਂਜੀ, ਅੱਗੋਂ ਮਤਲਬ ਉਹਦੇ ਬੱਚਿਆਂ ਦੇ ਬੱਚੇ।
ਬੱਚਿਆਂ ਦੇ ਬੱਚੇ ਅੱਗੇ ਤੋਂ ਅੱਗੇ।
ਇਹ ਵੀ ਇੰਦੇ ਹੀ ਨਸਲ ਚ ਆ ਦੋਨੋਂ ਭੈਣਾਂ, ਇਹ ਤਿੰਨੇ ਹੀ, ਇਹ ਤਿੰਨੇ ਲਾਲ ਚੀਨੀਆਂ।
ਅੱਛਾ
ਇੱਕ ਇਹ ਬੈਠੀ ਦੀ ਲਾਲ ਚੀਨੀ, ਇੱਕ ਇਹ, ਇਹ ਸਾਰੀਆਂ ਇੱਕੋ ਨਸਲ ਚ ਆ।
ਠੀਕ ਆ, ਹਾਂ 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 ਹਾਂ। ਇਹ ਮਖਿਆਲੀਆਂ ਇਹਨਾਂ ਦੀਆਂ ਭੈਣਾਂ।
ਹਾਂਜੀ ਹਾਂਜੀ, ਸਾਰੀਆਂ ਇੱਕੋ।
ਅੱਛਾ, ਲਾਲ ਚੀਨੇ ਵੀ ਕੱਢ ਦਿੰਦੇ ਆ ਤੇ ਮਖਿਆਲੇ ਵੀ ਇਹੀ ਕੱਢ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਬਈ ਬਾਬੇ ਧੰਨੇ ਵਾਲੇ ਆ ਨਾ, ਵੱਖਰੇ ਵੱਖਰੀਆਂ ਬਰੀਡਾਂ ਜਿਹੜੀਆਂ ਉਹ ਇੱਕੋ ਜਿਹੇ ਜਿਹੜੇ ਰੰਗ ਕੱਢ ਦਿੰਦੀਆਂ, ਉਵੇਂ ਆ ਇਹਨਾਂ ਦਾ ਸਾਰੀਆਂ ਦਾ ਹਿਸਾਬ ਕਿਤਾਬ। ਆਹ ਢਿੱਡ ਜਿਹੜਾ ਕੀਤੇ ਆ।
ਇਹ ਜੀ ਘਰ ਦੀ ਪੱਠੀ ਹੈ, ਬੱਚੇ ਉਡਾਉਂਦੀ ਹੁਣ, ਪਹਿਲੇ ਉੱਡੀ ਬਾਈਆਂ ਚੋਂ ਲਗਾਤਾਰ ਚਾਰ ਸਾਲ।
ਅੱਛਾ ਸਹੀ ਹੈ, ਸਹੀ ਹੈ। ਦੇਖੋ ਬਈ ਇਹਦੀ ਅੱਖ ਦੇ ਵਿੱਚ ਟੀਰ ਕਿੰਨਾ ਬਣਦਾ, ਕਬੂਤਰੀ ਫੜੀ।
ਇਹ ਪਿਛਲੇ ਸਾਲ ਜੀ ਸਕੂਟਰੀ ਜਿਤਾਈ ਇਹਨਾਂ ਨੇ, ਜਿਹੜੀ ਰਾਤ ਬੈਠੀਆਂ।
ਅੱਛਾ, ਇਹ ਉਹ ਹੈ ਜਿਹੜੀ ਰਾਤ ਬੈਠੀਆਂ ਹੈ।
ਹਾਂਜੀ ਹਾਂਜੀ।
ਦੇਖੋ ਬਈ ਅੱਖ ਦੇ ਵਿੱਚ ਕਿੱਦਾਂ ਲਾਈਨ ਬਣੀ ਹੋਈ ਹੈ ਇਹਦੇ, ਤੇ ਇਧਰੋਂ ਦੇਖੋ ਥੱਲੇ ਆ ਟਾਂਕ ਬਣਦੀ ਆ ਅੱਖ ਦੇ ਵਿੱਚ। ਇਹ ਵੀ ਘਰ ਦੀ ਪੱਠੀ ਆ।
ਨਹੀਂ, ਇਹ ਫੜੀ ਹੀ ਗਈ ਤੇ ਬੱਚਾ ਫੜਿਆ ਸੀ।
ਅੱਛਾ, ਤੇ ਆ ਗਿਆ ਸੀ ਹੈਂ, ਤੇ ਪੂਰੀ ਉੱਡੀ ਵਧੀਆ।
ਹਾਂਜੀ, ਬੜੀ ਬੱਚਾ ਬੜਾ ਉੱਡਿਆ।
ਦੇਖੋ ਬਈ ਕਬੂਤਰ ਇੱਕ ਤੋਂ ਇੱਕ ਬਾਈ ਹੁਣਾਂ ਦੇ ਕੋਲ। ਠੀਕ ਹੈ ਜੀ, ਤੇ ਚੱਲਦੇ ਆਂ ਬਾਈ ਤੁਹਾਨੂੰ ਦੇਸੀਆਂ ਦਾ ਵੀ ਜਿਹੜਾ ਸ਼ੌਂਕ ਕਰਾ ਦਿੰਨੇ ਆ। ਇੱਧਰ ਖੁੱਡਾ ਬਾਈ ਆ ਗਿਆ ਦੇਸੀਆਂ ਦਾ। ਆਇਓ ਮੇਰੇ ਵੀਰ, ਤੁਹਾਨੂੰ ਕਰਾ ਦਈਏ ਇਹਨਾਂ ਦਾ ਵੀ ਸ਼ੌਂਕ। ਜਿਹੜੇ ਪੁਰਾਣੇ ਕਬੂਤਰ ਸੀ ਸਾਡੇ ਬਾਈ, ਉਹ ਨੇ ਇਹ ਦੇਸੀ। ਤੇ ਬਾਈ ਹੁਣਾਂ ਨੇ ਦੇਖੋ ਚੂਨਾ ਕਲੀ ਸਾਰਾ ਥੱਲੇ ਖਿਲਾਰਿਆ ਹੋਇਆ ਆ। ਵਧੀਆ ਚੀਜ਼ ਆ, ਇਹਦੇ ਨਾਲ ਵਾਇਰਸ ਜਿਹੜਾ ਹੈਗਾ ਕੰਟਰੋਲ 'ਚ ਰਹਿੰਦਾ ਆ ਬਾਈ। ਜਿਹੜੇ ਬੈਡ ਬੈਕਟੀਰੀਆ ਉਹ ਮਰ ਜਾਂਦੇ ਆ ਸਾਰੇ ਦੇ ਸਾਰੇ। ਤੇ ਇਹ ਪੁਰਾਣੇ ਬਾਈ ਹੁਣਾਂ ਦੇ ਕਬੂਤਰ ਆ, ਪੁਰਾਣਾ ਸ਼ੌਂਕ ਆ ਬਾਈ। ਉਹ ਇੱਕ ਵਿੱਚ ਲੱਠਾ ਜਿਹਾ ਲੱਗਦਾ ਬਾਈ, ਉਹ ਜਿੱਦਾਂ ਮਦਰਾਸੀ ਹੁੰਦੇ ਆ ਹਨਾ।
ਹਾਂਜੀ ਹਾਂਜੀ, ਇਹ ਵਿਸ਼ਾਲ ਜੀ, ਵਿਸ਼ਾਲ ਜੀ ਦਾ
ਉਹ ਕਪਲ ਭਾਈ ਨੇ।
ਬੱਚੇ ਪਾਲਦਾ ਬੜੇ ਵਧੀਆ।
ਸਹੀ ਹੈ, ਸਹੀ ਸਹੀ ਹੈ, ਸਹੀ ਆ। ਤੇ ਬਾਕੀ ਬਾਈ ਕਿੱਦਾਂ ਦਾ ਲੱਗਾ ਵੀਰ ਦਾ ਸ਼ੌਂਕ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਆਪਣਾ ਚੈਨਲ Virat Pigeon Club ਇਹਨੂੰ ਬਾਈ ਜੀ ਕਰ ਲਿਓ ਸਬਸਕ੍ਰਾਈਬ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ ਜੀ। ਤੇ ਨਵੀਂ ਵੀਡੀਓ ਲੈ ਕੇ ਬਾਈ ਜੀ ਬਹੁਤ ਛੇਤੀ ਮਿਲਦੇ ਆਂ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।